ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਹੀ ਬੈਲ ਆਈਕੋਨ ਤੇ ਕਲਿੱਕ ਕਰੋ ਲੇਟੈਸਟ ਵੀਡੀਓ ਸਭ ਤੋਂ ਪਹਿਲਾਂ ਵੇਖਣ ਲਈ। ਸਾਡੇ YouTube channel ਤੇ ਸਾਰੇ ਦਰਸ਼ਕ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਵੀਰੋ, ਜੋ ਤੁਸੀਂ ਇਸ ਟਰੈਕਟਰ ਦੀਆਂ ਤਸਵੀਰਾਂ ਵੇਖ ਰਹੇ ਹੋ, Ford ਛੱਤੀ ਸੌ ਦਸ, ਇਹ ਟਰੈਕਟਰ ਹੈ ਵਿਕਾਊ। ਟਰੈਕਟਰ ਦੀ ਹਾਲਤ ਤੁਹਾਡੇ ਸਾਹਮਣੇ ਵੇਖ ਸਕਦੇ ਹੋ ਤਸਵੀਰਾਂ ਤੁਸੀਂ। ਉਨਾਨਵੇਂ ਮਾਡਲ ਟਰੈਕਟਰ, ਰੇਟ ਇਸ ਦਾ ਇਹਨਾਂ ਵੀਰਾਂ ਨੇ ਇੱਕ ਲੱਖ ਸੱਤਰ ਹਜ਼ਾਰ ਦੇ ਲਗਭਗ ਦੱਸਿਆ ਹੈ। ਉਨਾਨਵੇਂ ਮਾਡਲ ਟਰੈਕਟਰ, ਰੇਟ ਇੱਕ ਲੱਖ ਸੱਤਰ ਹਜ਼ਾਰ। ਜਿਹੜੇ ਵੀਰ ਲੈਣ ਦੇ ਚਾਹਵਾਨ ਨੇ, ਉਹ ਵੀਰ ਕਮੈਂਟ ਕਰਕੇ ਸਾਥੋਂ ਇਹਨਾਂ ਵੀਰਾਂ ਦਾ ਕੰਟੈਕਟ ਨੰਬਰ ਪ੍ਰਾਪਤ ਕਰ ਸਕਦੇ ਨੇ। ਜਾਂ ਵੀਰੋ, ਤੁਸੀਂ ਇਸ ਟਰੈਕਟਰ ਨੂੰ ਬਰਨਾਲਾ ਮੰਡੀ ਤੇ ਵੀ ਵੇਚ ਸਕਦੇ ਹੋ, ਜੋ ਕਿ ਹਰ ਸੋਮਵਾਰ ਨੂੰ ਲੱਗਦੀ ਹੈ। ਉਨਾਨਵੇਂ ਮਾਡਲ ਟਰੈਕਟਰ, ਰੇਟ ਇੱਕ ਲੱਖ ਸੱਤਰ ਹਜ਼ਾਰ। ਵੀਰੋ, ਜੇ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਜ਼ਰੂਰ ਕਰ ਦਿਓ। ਨਾਲ ਹੀ ਜਿਨ੍ਹਾਂ ਨੇ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ। ਧੰਨਵਾਦ ਜੀ।